ਸਾਧੂ ਨਹੀਂ ਬੋਲਦੇ, ਸਾਧੂ ਦਾ ਸਿਮਰਨ ਬੋਲੇ, ਸਾਧੂ ਨਹੀਂ ਬੋਲਦੇ, ਸਾਧੂ ਦਾ ਸਿਮਰਨ।
ਮੰਨਣਾ ਪੈਣਾ, ਅੱਜ ਮੰਨ ਲਿਓ, ਕੱਲ੍ਹ ਮੰਨ ਲਿਓ, ਐਜੂਕੇਸ਼ਨ ਲੈਣੀ ਪੈਣੀ ਹੈ, ਕੁਆਲਿਟੀ ਐਜੂਕੇਸ਼ਨ। ਆਪਣੇ ਆਪਣੇ ਘਰ ਦੀ ਰੱਖਿਆ ਕਰੋ, ਆਪਣੇ ਆਪਣੇ ਪਿੰਡ ਦੀ ਰੱਖਿਆ ਕਰੋ, ਨਸ਼ਿਆਂ ਤੋਂ ਬਚਾਓ। ਆਹ ਜਿਹੜੀ ਬਿਮਾਰੀ ਪਿਛਲੇ ਸਮਿਆਂ 'ਚ ਚਿੱਟੇ ਦੀ ਬਿਮਾਰੀ ਲੱਗੀ ਆ, ਇਹਨੂੰ ਇਹ ਤੋਂ ਬਚਾਓ।
ਮੁਖ ਊਜਲੇ, ਨਾਨਕ ਤੇ ਮੁਖ ਊਜਲੇ, ਨਾਨਕ ਤੇ ਮੁਖ ਊਜਲੇ, ਛੇਤੀ ਛੁੱਟੀ ਨਾਲ।
ਜਿਹੜੀਆਂ ਲੋੜਾਂ ਅਸੀਂ ਆਪਣੇ ਦਿਲ ਵਿੱਚ ਰੱਖਦੇ ਹਾਂ, ਦਿਮਾਗ 'ਚ ਰੱਖਦੇ ਹਾਂ, ਆਪਣੇ ਬੱਚਿਆਂ ਲਈ ਇਮੇਜਿਨ ਕਰਕੇ ਰੱਖਦੇ ਹਾਂ, ਉਹਨਾਂ ਸਾਰੀਆਂ ਲੋੜਾਂ, ਹੋਪਸ, ਉਹ ਆਨੰਦਮਈ ਜੀਵਨ ਜਿਹੜਾ ਹੁੰਦਾ ਉਹ ਸੰਤਾਂ ਨੇ ਛੱਡਿਆ ਹੁੰਦਾ, ਤਿਆਗਿਆ ਹੁੰਦਾ ਸੰਗਤ ਵਾਸਤੇ। ਸਾਡੇ ਵਾਸਤੇ ਰੱਬ ਦਾ ਨਾਮ ਧਿਆਉਂਦੇ ਆ, ਸੰਗਤ ਦਾ ਭਲਾ ਮੰਗਦੇ ਆ, ਜੱਗ ਦਾ ਭਲਾ ਮੰਗਦੇ ਆ, ਸਾਨੂੰ ਕੀਰਤਨ ਨਾਲ ਜੋੜਦੇ ਆ, ਸਾਨੂੰ ਸ਼ਬਦ ਨਾਲ ਜੋੜਦੇ ਆ। ਸੋ ਉਹਨਾਂ ਮਹਾਨ ਸੰਤਾਂ ਦੀ ਬਰਸੀ ਦੇ ਮੌਕੇ ਤੇ ਅੱਜ ਆਪਾਂ ਇਕੱਠੇ ਹੋਏ ਆ। ਸਾਂਝੀਵਾਲਤਾ ਦਾ ਪ੍ਰਤੀਕ ਹੁੰਦੇ ਆ ਸੰਤ। ਸੰਤ ਇਨਸਾਨੀਅਤ ਦਾ ਝੰਡਾ ਬੁਲੰਦ ਰੱਖਦੇ ਆ ਸੰਤ ਸਾਧੂ ਸੰਤ। ਜਦੋਂ ਵੀ ਕਿਤੇ ਜੀਵਨ 'ਚ ਇਨਸਾਨ ਆਪਸ ਵਿੱਚ ਕਿਸੇ ਤਰ੍ਹਾਂ ਦੇ ਕ੍ਰਾਈਸਿਸ ਦਾ, ਸੰਕਟ ਦਾ ਸ਼ਿਕਾਰ ਹੋ ਜਾਂਦਾ, ਤੇ ਕਈ ਵਾਰੀ ਕਾਨੂੰਨ ਰਸਤਾ ਨਹੀਂ ਦੱਸਦਾ, ਕਈ ਵਾਰੀ ਸੰਤ ਰਾਹ ਦੱਸ ਦਿੰਦਾ। ਸੰਤ ਕੀ ਮਹਿਮਾ ਵੇਦ ਨਾ ਜਾਣੇ, ਵੇਦ ਕੀ ਮਹਿਮਾ ਸੰਤ ਪਹਿਚਾਣੇ। ਸੰਤਾਂ ਦੇ ਬਾਰੇ 'ਚ ਕਿਹਾ ਨਹੀਂ ਜਾ ਸਕਦਾ ਕੁਛ। ਬਹੁਤ ਅਦਭੁਤ ਤੇ ਬੜਾ ਵਾਸਟ।